ਜਿਹੜਾ ਪੰਚਾਇਤੀ ਰਾਜ ਦਿਵਸ ਮਨਾਇਆ ਆਪਾਂ, ਵੀਡੀਓ ਦਫ਼ਤਰ ਤੋਂ ਸਾਡੇ ਮੈਂਬਰ ਵੀ ਆਏ ਨੇ ਤੇ ਪਿੰਡ ਤੋਂ ਵੀ ਜਿੰਨੇ ਵੀ ਮੇਰੇ ਵੀਰ, ਭੈਣ, ਭਰਾ, ਬਜ਼ੁਰਗ ਬੈਠੇ ਨੇ ਇੱਥੇ, ਉਹਨਾਂ ਦਾ ਇੱਥੇ ਆਉਣ ਤੇ welcome, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ ਔਰ ਆਪਣੇ ਵਿਚਾਰ ਸਾਂਝੇ ਕੀਤੇ ਆ। ਸੈਕਟਰੀ ਸਾਹਿਬ ਨੂੰ ਵੀ ਆਪਾਂ ਦੱਸਿਆ, ਪੁੱਛਿਆ, ਸਾਰਾ ਕੁਝ ਕਲੀਅਰ ਹੋਇਆ ਆਪਾਂ। ਤੇ ਹੁਣ ਆਪਾਂ ਇਸ ਦਿਵਸ ਦੇ ਸੰਬੰਧ ਵਿੱਚ ਆਪਣੇ ਸੈਕਟਰੀ ਜੀ ਨੂੰ ਸਨਮਾਨ ਕਰਨਾ। ਪਲੀਜ਼ ਸਾਰੇ
ਇੰਨੇ ਯੋਗ ਤਾਂ ਹੈ ਨਹੀਂ ਸਰਪੰਚ ਸਾਹਿਬ, ਇੰਨੇ ਯੋਗ ਹੈ ਨਹੀਂ। ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਫੋਟੋ ਫੋਟੋ ਖਿੱਚ ਲੈ, ਫੋਟੋ ਖਿੱਚ ਲੈ।
ਸਰਪੰਚ ਸਾਹਿਬ ਆਓ ਆਓ। ਸਹੀ ਹੈ ਜੀ, thank you. Share ਕਰ ਦਿਓ।
ਇੱਕ ਸਾਡੇ ਮਹਿਲਾ ਮੰਡਲ ਦੇ ਪ੍ਰਧਾਨ ਮੈਡਮ ਹਰਪਾਲ ਕੌਰ ਜੀ, ਉਹ ਵੀ ਅੱਜ ਸਾਡੇ ਚ ਮੌਜੂਦ ਨੇ। ਹੁਣ ਸਾਡੇ ਸਾਬਕਾ ਸਰਪੰਚ ਰਾਜ ਰਾਣੀ ਜੀ, ਇਹਨਾਂ ਵੀ ਆਪਣੇ ਰਾਜ ਦੇ ਆਪਣੇ ਟਾਈਮ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ, ਇਹ ਵੀ ਸਨਮਾਨ ਦੇ ਯੋਗ ਨੇ।
ਤੁਹਾਡਾ ਇੰਨਾ ਸਹਿਯੋਗ ਨਹੀਂ ਤਾਂ ਤੁਹਾਡਾ ਹੁੰਦਾ ਸੀ।
ਰਵੀ ਦਿਓ।
ਆ ਵੀ ਮੈਂਬਰ ਨਾਲ ਇਹਨਾਂ ਨੇ ਤਾਂ ਦਾ ਨਿਰਮਾਣ ਹੋਇਆ ਸੀ। ਅੱਜ ਇਹ ਜਿਹੜਾ ਦਿਨ ਹੈ ਪੰਚਾਇਤੀ ਦਿਵਸ ਕਰਕੇ ਮਨਾਇਆ ਜਾ ਰਿਹਾ ਸਾਰੇ ਪੰਜਾਬ। ਕਈਆਂ ਜ਼ਿਲ੍ਹਿਆਂ ਨੇ ਕੋਸ਼ਿਸ਼ ਕੀਤੀ ਹੈ ਕਿ ਅੱਜ ਇਜਲਾਸ ਕੀਤੇ ਜਾਣ। ਅਸੀਂ ਫਿਰ ਸਤਨੌਰ ਪਿੰਡ ਨੂੰ ਚੁਣਿਆ, ਜਿੱਥੇ ਸਾਨੂੰ ਵਧੀਆ ਰਿਸਪੌਂਸ ਮਿਲਦਾ, ਸਰਪੰਚ ਸਾਹਿਬ ਤੇ ਪੰਚ ਸਾਹਿਬ ਸਾਰੇ ਵਧੀਆ। ਠੀਕ ਹੈ ਜੀ। ਦੂਜਾ ਹੈਗਾ ਹਾਂਜੀ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਇਹਦੇ ਤੇ WhatsApp number ਦਿੱਤਾ ਹੋਇਆ। ਕੋਈ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਆ, ਕੋਈ ਅਣਪਛਾਤੇ ਬੰਦੇ ਆਉਂਦੇ ਆ, ਕੋਈ ਤਸਕਰ ਹੈਗੇ ਆ, ਉਹਦੀ ਜਾਣਕਾਰੀ ਤੁਸੀਂ ਇਸ ਨੰਬਰ 'ਤੇ ਦੇ ਸਕਦੇ ਹੋ ਔਰ ਤੁਹਾਡੀ ਪਹਿਚਾਣ ਬਿਲਕੁਲ ਗੁਪਤ ਰੱਖੀ ਜਾਊਗੀ, ਤੁਹਾਡਾ ਕੋਈ ਵੀ ਨਾਮ ਨਹੀਂ ਲਊਗਾ। ਠੀਕ ਹੈ ਜੀ।
ਅਗਰ ਜੇ ਕੋਈ ਬੰਦਾ ਵੇਚਦਾ ਹੈਗਾ, ਤੁਹਾਡੀ ਨੌਲੇਜ ਹੈ, ਤੁਸੀਂ ਪੰਚਾਇਤ ਨੂੰ ਦੱਸੋ, ਅਸੀਂ ਉਹਦੇ ਘਰ ਇੱਕ ਵਾਰ ਪੰਚਾਇਤ ਨੂੰ ਭੇਜਾਂਗੇ, ਸਮਝਾਵਾਂਗੇ। ਅਗਰ ਫਿਰ ਵੀ ਨਹੀਂ ਹਟਦਾ ਤਾਂ ਉਹਦਾ ਤੁਸੀਂ ਸਾਰੇ ਪਿੰਡ ਵਾਲੇ ਅੱਧੇ ਇਕੱਠ ਕਰਕੇ ਨਾ ਉਹਦੇ ਖਿਲਾਫ ਮਤਾ ਪਾ ਕੇ ਦੇ ਸਕਦੇ ਤੇ ਹਾਂ, ਇਹਦੀ ਕੋਈ ਜ਼ਮਾਨਤ ਲਈ ਵੀ ਨਹੀਂ ਜਾਊਗਾ। ਠੀਕ ਹੈ ਨਾ ਜੀ? ਇਹ ਦੋ ਜਿਹੜੇ ਅੱਜ ਦੇ ਮੇਨ ਵਿਸ਼ੇ ਹੈਗੇ ਆ ਇਕੱਠ ਕਰਨ ਦੇ। ਬਾਕੀ ਜਿਹੜੇ ਪਿੰਡ ਦੇ ਵਿੱਚ ਪੈਸੇ ਪਏ ਆ, ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਲਾ ਦੇਣੀ ਵੀ ਇਸ ਕੰਮ ਲਈ ਕਿੰਨਾ ਪੈਸਾ ਪਿਆ। ਆਂਗਣਵਾੜੀ ਦਾ ਕੰਮ ਆਲਰੇਡੀ ਚੱਲ ਰਿਹਾ ਨਾ ਜੀ,
ਤਕਰੀਬਨ ਦਸ ਕੁ ਤੇ ਹੀ ਆ।
ਤੇ ਕੰਮ ਦੇਖ ਲਓ ਹੋ ਗਿਆ, ਹਾਲੇ ਤੱਕ ਪੇਮੈਂਟ ਕੋਈ ਨਹੀਂ ਕਰਵਾਈ ਸਰਪੰਚ ਉਹਨਾਂ ਕੋਲ ਪੈਸੇ ਬਹੁਤ ਇਹਨਾਂ ਕੋਲ। ਉਹਨਾਂ ਨੂੰ ਦੋ ਸੌ ਰੁਪਇਆ।
ਇਹ ਤਾਂ ਡਿਮਾਂਡਾਂ ਹੋ ਗਈਆਂ,
ਮਰਾਸੀ ਤੇ ਭੰਡ ਜਿਹੜੇ ਉਹਨਾਂ ਦੀ ਵਧਾਈ ਸਿਰਫ ਪੰਜ ਸੌ ਰੁਪਇਆ ਦਿੱਤੀ ਜਾਊਗੀ। ਇਸ ਤੋਂ ਇਲਾਵਾ ਪਿੰਡ ਦੀਆਂ ਗਲੀਆਂ ਵਿੱਚ ਜਿਹੜੇ ਕੋਈ ਮੋਟਰਸਾਈਕਲ ਤੇ ਗੱਡੀਆਂ ਲੰਘਦੀਆਂ, ਉਹ ਵੀਹ ਹੱਦ ਤੀਹ ਦੀ ਸਪੀਡ ਤੋਂ ਤੇਜ਼ ਨਹੀਂ ਲੰਘੂਗੇ। ਤੇ ਪਿੰਡ ਦੀ ਹਦੂਦ ਦੇ ਅੰਦਰ ਉੱਚੀ ਆਵਾਜ਼ ਵਿੱਚ ਡੈਕ ਲਗਾਉਣਾ ਬੰਦ ਹੈ। ਮੁਸਲਮਾਨ ਗੁੱਜਰ ਭਾਈਚਾਰੇ ਨੂੰ ਪਿੰਡ ਵਿੱਚ ਕੋਈ ਵੀ ਜ਼ਮੀਨ, ਮਕਾਨ ਆਦਿ ਕਿਰਾਏ ਤੇ ਨਹੀਂ ਦੇਵੇਗਾ। ਪਿੰਡ ਦੇ ਚੌਂਕਾਂ ਵਿੱਚ ਹਨੇਰੇ ਸਮੇਂ ਖੜ੍ਹਨਾ ਬੰਦ ਕੀਤਾ ਜਾਂਦਾ ਹੈ। ਪਿੰਡ ਵਿੱਚ ਮਕਾਨ, ਦੁਕਾਨ ਆਦਿ ਦੀ ਉਸਾਰੀ ਮੁਕੰਮਲ ਹੋਣ ਤੋਂ ਬਾਅਦ, ਜਦੋਂ ਮਕਾਨ ਬਣਾ ਲੈਂਦੇ ਆ, ਉਹਦੇ ਬਾਅਦ ਜਿਹੜਾ ਬਾਕੀ ਬਚਦਾ ਮਟੀਰੀਅਲ ਕਈ ਦਿਨ ਜਿਹੜਾ ਪਿਆ ਰਹਿੰਦਾ ਆ ਗਲੀ ਦੇ ਵਿੱਚ, ਉਹ ਨਹੀਂ ਰੱਖਣਾ ਕਿਸੇ ਨੇ। ਪਿੰਡ ਵਿੱਚ ਕੋਈ ਵੀ ਬਾਹਰਲੀ ਸੰਸਥਾ, ਚਾਹੇ ਕੋਈ ਬੜੇਸਰੋਂ ਤੋਂ ਜਾਂ ਦਦਿਆਲ ਤੋਂ ਕੋਈ ਆ ਜਾਂਦਾ ਉਗਰਾਹੀ ਕਰਨ, ਪਿੰਡ ਦਾ ਪੰਚਾਇਤ ਮੈਂਬਰ ਉਹਦੇ ਨਾਲ ਹੋਊਗਾ ਤਾਂ ਉਗਰਾਹੀ ਦੇਣੀ ਆ, ਨਹੀਂ ਤਾਂ ਉਹ ਉਗਰਾਹੀ ਨਹੀਂ ਕਰ ਸਕਦੇ। ਤੇ ਵਿਆਹ ਸ਼ਾਦੀ ਦੇ ਮੌਕੇ ਡੀਜੇ ਦੀ ਆਵਾਜ਼ ਜਿਹੜੀ ਗਿਆਰਾਂ ਵਜੇ ਤੋਂ ਬਾਅਦ ਘੱਟ ਕੀਤੀ ਜਾਊਗੀ। ਇਸ ਤੋਂ ਇਲਾਵਾ ਤੁਹਾਨੂੰ ਕੁਝ ਲੱਗਦਾ ਕੁਝ ਹੋਰ ਪਿੰਡ ਦੇ ਵਿੱਚ ਬੰਦ ਕਰਨਾ ਜਾਂ ਸ਼ੁਰੂ ਕਰਨਾ?
ਫਸਟ ਪੁਆਇੰਟ ਰਿਪੀਟ ਕਰਿਓ ਸਰ, ਫਸਟ ਪੁਆਇੰਟ ਰਿਪੀਟ ਕਰਿਓ।
ਹਾਂਜੀ,
ਫਸਟ ਫਸਟ ਪੁਆਇੰਟ ਖੁਸਰੇ, ਹਾਂ,
ਖੁਸਰਿਆਂ ਦੀ ਵਧਾਈ ਵੱਧ ਤੋਂ ਵੱਧ ਇੱਕੀ ਸੌ ਰੁਪਇਆ।
ਵੱਧ ਤੋਂ ਵੱਧ ਇੱਕੀ ਸੌ।
ਹਾਂਜੀ, ਤੇ ਬਾਜੀਗਰ ਤੇ ਢੋਲਕੀਆਂ ਵਾਲੇ ਜਿਹੜੇ ਉਹਨਾਂ ਦਾ ਦੋ ਸੌ ਰੁਪਇਆ, ਮਰਾਸੀ ਭੰਡ ਜਿਹੜੇ ਉਹਨਾਂ ਦਾ ਪੰਜ ਸੌ।
ਠੀਕ ਹੈ
ਕਿੱਦਾਂ ਜੀ? ਉਹ ਜਿਹੜਾ ਇੱਕ ਲੈ ਗਿਆ ਪਹਿਲਾਂ ਬਸ ਲੈ ਲਿਆ, ਅਗਲੇ ਨੂੰ ਕਹੋ ਜਾਓ ਰੋਟੀ ਖਾਓ ਜਾਓ।
ਉਹਨਾਂ ਸਾਡੇ ਤੋਂ ਲੈ ਜਾ ਚੁੱਕੇ ਆ, ਪਹਿਲਾਂ ਲੈ ਜਾ ਚੁੱਕੇ ਹੋ।
ਹਾਂ,
ਠੇਕਾ ਕਹਿੰਦਾ ਸਾਡੇ ਜਿਹੜੇ ਆਂਦੇ ਉਹ ਲੈ ਜਾ ਚੁੱਕੇ, ਹੁਣ ਤੁਹਾਡੀ ਲੋੜ ਨਹੀਂ ਹੈਗੀ।
ਇਹ ਤੁਹਾਡੀ ਜ਼ਿੰਮੇਵਾਰੀ ਬਣਨੀ ਆ ਨਾ,
ਇਹ ਤੁਹਾਡੀ ਆਪ ਹੀ ਲੜਨਾ ਪੈਣਾ ਸਾਨੂੰ।
ਇਹ ਤੁਸੀਂ ਦੇਖਣਾ ਆਪਣੇ
ਇਹ ਤੁਸੀਂ ਦੇਖਣਾ ਤੁਸੀਂ ਕਿਹਨੂੰ ਦੇਣੇ ਕਿਹਨੂੰ ਨਹੀਂ ਦੇਣੇ ਢੋਲਕੀਆਂ ਵਾਲੇ ਨੂੰ।
ਜੀ। ਸਾਰੇ ਬੀਬੀਆਂ ਧਿਆਨ ਦੇਣ, ਖਾਸ ਕਰ ਨਰੇਗਾ ਟੀਮ। ਜਿਹੜੀ ਨਰੇਗਾ ਟੀਮ ਹੈਗੀ ਆ, ਪੰਚਾਇਤ ਇਹਨਾਂ ਦੇ ਫੇਵਰ ਵਿੱਚ ਹੀ ਆ। ਤੁਸੀਂ ਸਾਡੇ ਭੈਣ ਭਰਾ ਆ, ਸਾਡੀਆਂ ਹੀ ਬੀਬੀਆਂ ਆ। ਅਸੀਂ ਕਦੇ ਇਹ ਨਹੀਂ ਚਾਹੁੰਦੇ ਹੈਗੇ ਵੀ ਤੁਹਾਡੇ ਤੋਂ ਐਕਸਟਰਾ ਕੰਮ ਲਿਆ ਜਾਵੇ, ਤੁਹਾਨੂੰ ਦਿੱਤਾ ਕੁਛ ਨਾ ਜਾਵੇ। ਪੈਸੇ ਸਰਕਾਰ ਨੇ ਦੇਣੇ ਆ, ਕੰਮ ਤੁਸੀਂ ਪਿੰਡ ਦਾ ਕਰਨਾ।
ਠੀਕ ਹੈ ਜੀ। ਜਿਹੜਾ ਵੀ ਤੁਹਾਡਾ ਕੋਈ ਇਸ਼ੂ ਹੈਗਾ, ਕੋਈ ਤੁਹਾਡੀ ਸਮੱਸਿਆ ਪ੍ਰੋਬਲਮ ਹੈਗੀ ਆ, ਤੁਸੀਂ ਆਪਣੇ ਮੇਟ ਦੇ ਨਾਲ ਸਾਂਝੀ ਕਰਨੀ ਆ ਪਹਿਲੇ ਨੰਬਰ ਤੇ। ਜੇ ਉਹ ਤੁਹਾਡੀ ਨਹੀਂ ਸੁਣਦੇ ਹੈਗੇ, ਫਿਰ ਤੁਸੀਂ ਸਰਪੰਚ ਨੂੰ ਦੱਸੋ। ਪਰ ਤੁਹਾਡੀ ਜਿਹੜੀ ਕੋਈ ਵੀ ਪ੍ਰੋਬਲਮ ਹੈਗੀ ਆ, ਇੱਥੇ ਸੋਲਵ ਹੋ ਜਾਣੀ ਹੈ, ਸੌ ਪਰਸੈਂਟ ਹੋਣੀ ਹੈ, ਇਹ ਲਾਰਾ ਕੋਈ ਨਹੀਂ ਹੈਗਾ। ਠੀਕ ਹੈ ਜੀ। ਦੂਜੇ ਨੰਬਰ ਤੇ ਜਿਹੜੀ ਤੁਹਾਡੀ ਪੇਮੈਂਟ ਦਾ ਕੋਈ ਇਸ਼ੂ ਬਣਦਾ ਆ, ਉਹ ਵੀ ਤੁਸੀਂ ਇਹਨਾਂ ਨੂੰ ਦੱਸਣਾ ਤੇ ਮੇਟ ਸਾਹਿਬ ਤੁਹਾਡੇ ਨਾਲ ਜਾਓਗੇ, ਉੱਥੇ ਜਾ ਕੇ ਹੱਲ ਕਰਕੇ ਆਓਗੇ। ਜਿਹੜਾ ਵੀ ਕੋਈ ਕਾਗਜ਼ ਤੁਹਾਡਾ ਰਹਿ ਗਿਆ ਜਮ੍ਹਾਂ ਕਰਾ ਕੇ। ਬਾਕੀ ਰਹੀ ਸਮਾਨ ਦੀ ਗੱਲ, ਤੁਹਾਡੇ ਦਸਤਾਨੇ, ਬੱਠਲ, ਉਹ ਕੁਛ ਵੀ ਹੈਗਾ, ਉਹ ਸਮਾਨ ਇਹਨਾਂ ਨੇ ਲਿਖ ਕੇ ਦੇਣਾ ਆ, ਤੁਹਾਡਾ ਸਮਾਨ ਆ ਜਾਣਾ ਹਨਾ ਜੀ। ਆਪਾਂ ਕੱਲੀ ਕੱਲੀ ਗੱਲ ਇਦਾਂ ਦੱਸਣੀ ਉਹ ਸਾਨੂੰ ਆਪਾਂ ਨੂੰ ਸਹੀ ਨਹੀਂ ਲੱਗਦਾ। ਇਹਦਾ ਮਤਲਬ ਇਹ 'ਚ ਸਾਡੇ 'ਚ ਕਮੀ ਹੈ ਕਿ ਇੱਦਾਂ ਸਾਨੂੰ ਲੱਗਦਾ ਆ, ਜਦ ਕਿ ਅਸੀਂ ਕੋਈ ਕਮੀ ਨਹੀਂ ਰੱਖਣੀ ਹੈਗੀ। ਆਪਾਂ ਆਪਣਾ ਜਿਹੜਾ ਮਿਸ਼ਨ ਹੈਗਾ ਆ ਨਰੇਗਾ ਦਾ, ਉਹ ਵਧੀਆ ਚਲਾਉਣਾ ਹੈ, ਇੱਕ ਨੰਬਰ ਕੰਮ ਕਰਨਾ ਸਾਰਿਆਂ ਨੇ ਤੇ ਤੁਹਾਡੀ ਸਹੂਲਤ ਲਈ ਹੋ ਰਿਹਾ। ਤੁਹਾਡਾ ਕੋਲ ਰੋਜ਼ਗਾਰ ਅਸੀਂ ਡਿਮਾਂਡ ਕਰਦੇ ਵੀ ਤੀਹ ਦਿਨ ਤੁਹਾਡੇ ਕੋਲ ਰੋਜ਼ਗਾਰ ਰਹੇ ਤੇ ਉਹ ਵੀ ਮੰਨ ਗਏ ਆ, ਕਹਿੰਦੇ ਕੋਈ ਗੱਲ ਇੱਦਾਂ ਹੋਊਗੀ। ਠੀਕ ਹੈ ਜੀ, ਬਹੁਤ ਧੰਨਵਾਦ।
ਦਿੰਦੇ ਆ, ਸਰਕਾਰ ਕਹਿੰਦੀ ਕਿ ਸੌ ਦਿਨ, ਆਪਾਂ ਤੁਹਾਨੂੰ ਡੇਢ ਸੌ ਦਿਨ, ਦੋ ਸੌ ਦਿਨ ਵੀ ਦੇਣਾ ਕੰਮ। ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਕੰਮ ਦੇ ਹੁੰਦਾ, ਉਨਾ ਦੇਣ ਦੀ ਕੋਸ਼ਿਸ਼ ਕਰਦੇ।
ਭਾਈ ਵੀਡੀਓ ਦਿਖਾ ਲੈਣੀ ਆ। ਇਹਦੇ ਥੱਲੇ ਕਰ ਦੋ। ਬਹੁਤ ਲੰਬੇ ਹੋ ਜਾਣਾ।
ਦੋ ਰੁਪਈਏ ਦੇਣੇ ਆ ਇੰਟਰਲੋਕ ਲਾਉਣ ਦੇ। ਇਹ ਨਾ ਹੋਣ ਵੀ ਉਹ ਡੇਢ ਸੌ ਹੀ ਲਾਵੇ, ਉਹਨਾਂ ਦੇ ਦਿਹਾੜੀ ਤਿੰਨ ਸੌ ਪਵੇ। ਠੀਕ ਹੈ ਨਾ? ਉਹ ਬਰਾਬਰ ਕੰਮ ਉਹ ਇਸੇ ਕਰਕੇ ਮਿਸਤਰੀ ਸਾਨੂੰ ਕਹਿੰਦੇ ਨਹੀਂ, ਸਾਡੇ ਨਾਲ ਦੋ ਮਜ਼ਦੂਰ ਲਾ ਸਾਡੇ ਨਰੇਗਾ ਵਾਲੇ ਕੰਮ।
ਦੇਖੋ, ਕੰਮ ਕਹਿੰਦੇ ਕਿ ਘੋੜਾ ਵੀ ਕਰਦਾ ਹੈ ਤੇ ਕੰਮ ਗਧਾ ਵੀ ਕਰਦਾ ਹੈ। ਇਹ ਅਸੀਂ ਚੂਜ਼ ਕਰਨਾ ਵੀ ਅਸ- ਅਸੀਂ ਘੋੜੇ ਬਣਨਾ ਕਿ ਗਧੇ ਕਰਨੇ। ਪਰ ਸਾਡੀ ਬੀਬੀ ਦੀ ਇੱਕ ਮੰਗ ਸੀ ਵੀ ਮੇਰੀ ਅੱਧੀ ਦਿਹਾੜੀ ਲੱਗੀ ਹੈ, ਸਾਡੇ ਅੱਜ ਇੱਥੇ ਆਉਣਾ ਪਿਆ। ਤੇ ਬੀਬੀ, ਇਹ ਦੁੱਖ ਵਾਲੀ ਗੱਲ ਆ, ਸਾਰਾ ਦਿਨ ਕਮਾ ਕੇ ਸਾਰੀ ਜ਼ਿੰਦਗੀ ਇਸ ਘਰ ਰੱਖਿਆ, ਜਦ ਅਸੀਂ ਕਦੇ ਜਾਗਰੂਕ ਨਹੀਂ ਹੋਏ ਅੱਜ ਵੀ। ਅੱਜ ਤੁਸੀਂ ਬਹੁਤ ਵਧੀਆ ਸਮਾਂ, ਦੇਖੋ, ਧੰਨਵਾਦ ਵੀ ਤੁਹਾਡਾ ਕੀਤਾ ਕੁਲਦੀਪ ਨੂੰ ਵੀ ਤੁਸੀਂ ਸਮਾਂ ਕੱਢਿਆ। ਇਹ ਸਮਾਂ ਬਹੁਤ ਬਲਵਾਨ ਆ, ਬਹੁਤ ਸਾਨੂੰ ਟਾਈਮ ਦੇਣਾ ਚਾਹੀਦਾ। ਕਿੰਨਾ ਆਪਾਂ ਕੰਮ ਕਰਦੇ, ਕਿੰਨਾ ਘਰ ਨੂੰ ਲਿਜਾਂਦੇ ਹਾਂ, ਕਰਦੇ ਨਾ। ਮੈਂ ਵੀ ਕੀਤਾ, ਕਿੰਨੇ ਸਾਲ ਜੌਬ ਕੀਤੀ ਆ। ਪਰ ਜੇ ਹੁਣ ਮੈਂ ਕਹਾਂ ਵੀ ਅੱਜ ਮੈਨੂੰ ਬੇਟੀ ਦਾ ਫੋਨ ਗਿਆ ਰਣਜੀਤ ਦਾ ਵੀ ਨਹੀਂ ਆਂਟੀ ਤੁਹਾਨੂੰ ਆਉਣਾ ਪੈਣਾ, ਪਰ ਮੈਂ ਨਹੀਂ ਸੀ ਪੂਰੀ ਠੀਕ। ਪਰ ਮੈਂ ਸੋਚਿਆ ਵੀ ਨਹੀਂ, ਮੈਂ ਤਾਂ ਇੰਨੇ ਦਿਨ ਤੋਂ ਘਰੇ ਬੈਠੀ ਸੀ, ਨਹੀਂ ਮੈਂ ਜਾਊਂਗੀ, ਮੈਂ ਬਹੁਤ ਸਾਰੇ ਭੈਣਾਂ ਦੇ ਸਾਹਮਣੇ ਹੋਊਂਗੀ, ਉਹਨਾਂ ਦੇ ਵਿਚਾਰ ਸੁਣੂੰਗੀ ਨਾ, ਦੇਖਾਂ ਅੱਜ ਪ੍ਰੋਗਰਾਮ ਕੀ ਹੈ। ਪੰਚਾਇਤਾਂ ਦਾ ਪ੍ਰੋਗਰਾਮ ਇਹ ਇਸੇ ਕਰਕੇ ਰੱਖਿਆ ਸੀ, ਸਾਨੂੰ ਪਤਾ ਲੱਗੇ ਵੀ ਪੰਚਾਇਤਾਂ ਸਾਡੇ ਪਿੰਡ ਦਾ ਇੱਕ ਇਕੱਠ ਆ, ਇੱਕ ਥੋੜ੍ਹੇ ਜਿਹੇ ਮੈਂਬਰਾਂ ਦਾ ਯੂਨਿਟ ਬਣਦਾ, ਜਿਹਦੇ ਨਾਲ ਸਾਡੇ ਪਿੰਡ ਦੀਆਂ ਜੋ ਮੁਸ਼ਕਲਾਂ, ਜੋ ਅਸੀਂ ਸਹੂਲਤਾਂ, ਜੋ ਅਸੀਂ ਤਰੱਕੀਆਂ ਕਰਨੀਆਂ ਪੰਚਾਇਤਾਂ ਰਾਹੀਂ, ਉਹਨਾਂ ਮੈਂਬਰਾਂ ਰਾਹੀਂ ਜਿਹੜੇ ਅਸੀਂ ਚੁਣ ਕੇ ਅੱਗੇ ਲਿਆਉਂਦੇ, ਚਾਹੇ ਸਰਬਸੰਮਤੀ ਨਾਲ ਲਈਏ, ਚਾਹੇ ਅਸੀਂ ਇਲੈਕਸ਼ਨ ਰਾਹੀਂ ਲਈਏ, ਤੇ ਉਹ ਅਸੀਂ ਉਹਨਾਂ ਰਾਹੀਂ ਕਰਵਾਉਣੇ ਆ। ਹੁਣ ਆਪਾਂ ਇਕੱਠੇ ਹੋਏ, ਕਿੰਨੀਆਂ ਚੀਜ਼ਾਂ ਸਾਨੂੰ ਪਤਾ ਲੱਗਿਆ ਵੀ ਸਾਨੂੰ ਆਹ ਵੀ ਚਾਹੀਦਾ, ਆਹ ਵੀ ਚਾਹੀਦਾ। ਪਰ ਉਹਦੇ ਨਾਲ ਜੇ ਹੋਰ ਚੀਜ਼ ਮੈਂ ਨੋਟ ਕੀਤੀ ਪੰਚਾਇਤ ਤੋਂ, ਜਿਹਦਾ ਜਵਾਬ ਦੇਣਾ ਪੰਚਾਇਤ ਲਈ ਜਾਂ ਆਪਣੀ ਤੁਹਾਡੀ ਮੈਡਮ ਨੇ ਜਵਾਬ ਦੇਣਾ ਬਹੁਤ ਔਖਾ ਹੈ। ਉਹ ਮੈਂ ਖੁਦ ਜੌਬ ਕੀਤੀ ਆ, ਉਹ ਜਵਾਬ ਦੇਣਾ ਸਾਡੇ ਲਈ ਕਿੰਨਾ ਔਖਾ ਸੀ, ਕਿੰਨੀ ਭੀੜ ਆ ਸੀ, ਕਿੱਦਾਂ।